ਵੀਰ, ਚਾਰ ਜਣੇ ਅਸੀਂ ਫਸੇ ਹੋਏ ਆ ਜੀ ਇੱਥੇ ਸਾਊਦੀਆ 'ਚ। ਇੱਕ ਆਹ ਮੇਰਾ ਵੀਰ ਆਇਆ ਏ ਸਾਡੇ ਨਾਲ, ਆਹ ਮੇਰਾ ਵੀਰ ਸੁਰਜੀਤ ਸਿੰਘ ਮੇਰੇ ਨਾਲ ਆਇਆ ਜੀ। ਇੱਕ ਆ ਜੀ ਸਾਡੇ ਨਾਲ ਰਾਹੁਲ ਸਿੰਘ ਤੀਜਾ, ਚੌਥਾ ਜੀ ਮੈਂ ਹਰਿੰਦਰ ਸਿੰਘ ਜੀ। ਤੁਸੀਂ ਦੇਖ ਲਓ ਜੀ ਕਮਰਾ, ਬਹੁਤ ਮਾੜੀ ਹਾਲਾਤ ਆ ਜੀ ਇੱਥੇ ਦੇ। ਅਸੀਂ ਬਹੁਤ ਔਖੇ ਰਹਿ ਰਹੇ, ਸਾਨੂੰ ਕੁੱਟਦੇ ਮਾਰਦੇ ਆ ਜੀ ਇਹ। ਕੱਲ੍ਹ ਵੀ ਸਾਡੇ ਨਾਲ ਇਹਨਾਂ ਨੇ ਧੱਕਾ ਕੀਤਾ ਜੀ। ਕੱਲ੍ਹ ਜੀ ਸਾਨੂੰ ਪਾਈਪ ਨਾਲ ਮਾਰਿਆ, ਖੁਦ ਮੁੰਡੇ ਨੂੰ ਪੁੱਛ ਸਕਦੇ ਹੋ ਜੀ, ਸੁਰਜੀਤ ਸਿੰਘ।
ਸਾਡੇ ਸਾਰਿਆਂ ਦੇ ਤਿੰਨ ਤਿੰਨ ਚਾਰ ਚਾਰ।
ਤਿੰਨ ਤਿੰਨ ਚਾਰ ਚਾਰ ਸਾਡੇ ਪਾਈਪਾਂ ਮਾਰੀਆਂ ਵਾ।
ਕੰਮ ਕਰੋ, ਨਹੀਂ ਤਾਂ ਫਿਰ ਕੁੱਟ ਪਊਗੀ। ਪੈਸੇ ਵੀ ਨਹੀਂ ਦਿੱਤੇ, ਸਾਡੇ ਪੈਸੇ ਵੀ ਖੋਹ ਲਏ ਤੇ ਖਰਚੇ ਜੋਗੇ ਮਾੜੇ ਜਿਹੇ ਪੈਸੇ ਦਿੱਤੇ ਨੇ, ਉਹਨਾਂ ਦਾ ਅਸੀਂ ਮਾੜਾ ਮੋਟਾ ਸਮਾਨ ਲਿਆਂਦਾ, ਗੁਜ਼ਾਰਾ ਕਰ ਰਹੇ।
ਹਾਂਜੀ। ਹਾਂਜੀ ਭਾਜੀ, ਸਾਨੂੰ ਡਰਾ ਕੇ ਧਮਕਾ ਕੇ ਆਪਣੇ ਕੰਮ ਕਰਾ ਰਹੇ ਆ, ਸਾਨੂੰ ਧਮਕੀ ਦਿੰਦੇ ਆ। ਧਮਕੀ ਦੇ ਕੇ ਕਿ ਸਾਨੂੰ ਕੋਈ ਧੱਕੇ ਨਾਲ ਕੰਮ ਕਰਾਉਂਦੇ ਆ। ਸਾਨੂੰ ਖਾਣ ਪੀਣ ਲਈ ਕੁਝ ਨਹੀਂ ਇੱਥੇ ਮਿਲਦਾ ਪਿਆ ਜੀ। ਵੀ ਅਸੀਂ ਇੰਡੀਆ ਵਾਪਸ ਜਾਣਾ ਚਾਹੁੰਦੇ ਆ, ਸਾਨੂੰ ਇੰਡੀਆ ਵਾਪਸ ਬੁਲਾਇਆ ਜਾਵੇ। ਅਸੀਂ ਇੰਡੀਅਨ ਐਮਬੈਸੀ ਅਗਾੜੀ ਅਪੀਲ ਕਰਦੇ ਵੀ ਸਾਨੂੰ ਵਾਪਸ ਬੁਲਾਇਆ ਜਾਵੇ ਇੰਡੀਆ, ਅਸੀਂ ਆਪਣੇ ਘਰ ਜਾ ਸਕੀਏ। ਜੋ ਸਾਡੇ ਲੋਕਲ ਏਜੰਟ ਆ ਸਾਬੀ ਸਿੰਘ ਤੇ ਇੱਕ ਦਿੱਲੀ ਵਾਲਾ ਏਜੰਟ ਤੇ ਇੱਕ ਸਕਾਈ ਟਰੈਵਲ ਜੋ ਬੰਬੇ ਵਾਲਾ ਏਜੰਟ ਆ, ਸਾਡੇ ਨਾਲ ਧੱਕਾ ਕੀਤਾ, ਸਾਡੇ ਨਾਲ ਬਹੁਤ ਮਾੜੀ ਕੀਤੀ ਆ ਜੀ ਇਹਨਾਂ ਨੇ। ਸਾਡੇ ਨਾਲ ਧੱਕਾ ਕਰਕੇ ਸਾਨੂੰ ਸਾਊਦੀਆ ਫਸਾਇਆ ਗਿਆ ਵਾ ਜੀ।
ਸਾਨੂੰ ਕੰਪਨੀ ਦੱਸੀ ਗਈ ਜੀ ਭਾਜੀ, ਮਿੱਤਲ ਟਰਾਂਸਪੋਰਟ, ਮਿੱਤਲ ਟਰਾਂਸਪੋਰਟ ਕੋਈ ਕੰਪਨੀ
ਸਾਡੇ ਕੋਲ ਧੱਕੇ ਨਾਲ ਸਾਈਨ ਕਰਾਏ।
ਇੱਥੇ ਪਹਾੜਾਂ ਦੇ ਵਿੱਚ ਸੁੱਟਿਆ ਗਿਆ ਸਾਨੂੰ, ਜਿਹੜੀ ਸਿੱਧੀ ਗੱਲ ਹੈ। ਨਾ ਕੋਈ ਸਾਨੂੰ ਇੱਥੇ ਖਾਣ ਪੀਣ ਨੂੰ ਹੈਗਾ, ਨਾ ਕੋਈ ਲੈਣਾ ਦੇਣਾ। ਠੀਕ ਹੈ ਭਾਜੀ, ਕੱਲ੍ਹ ਪਾਈਪਾਂ ਨਾਲ ਕਦੀ ਥੱਪੜ ਮਾਰਦੇ, ਕਦੀ ਮੂੰਹ ਤੇ ਥੁੱਕਦੇ ਸੀ। ਠੀਕ ਆ, ਕਦੀ ਕੁਝ ਕਰਦੇ ਨੇ, ਕਦੀ ਕੁਝ ਕਰਦੇ ਆ। ਦੇਖੋ ਗਰਮੀ ਇੰਨੀ, ਲੀੜੇ ਲਾਹ ਕੇ ਬੈਠੇ ਹੋਏ ਆ, ਨਾ ਕੋਈ ਇੱਥੇ ਬੱਤੀ ਹੈਗੀ ਹੈ, ਨਾ ਕੋਈ ਲੈਣਾ ਦੇਣਾ। ਭਾਜੀ ਬਹੁਤ ਸਾਡੇ ਨਾਲ ਧੱਕਾ ਹੋਣ ਡਿਆ। ਜੇ ਤੇ ਬੇਨਤੀ ਤੁਹਾਡੇ ਅੱਗੇ ਇਹੀ ਆ, ਸਾਨੂੰ ਵਾਪਸ ਬੁਲਾਇਆ ਜਾਵੇ ਤੇ ਬਹੁਤ ਤੁਹਾਡਾ ਮਿਹਰਬਾਨੀ ਹੋਏਗੀ।
ਬਾਈ, ਅਸੀਂ ਇੰਡੀਆ ਆਉਣਾ ਚਾਹੁੰਦੇ ਆ, ਬਸ ਸਾਨੂੰ ਇੰਡੀਆ ਬੁਲਾਇਆ ਜਾਵੇ ਤੇ ਸਾਡੇ ਏਜੰਟ ਆ ਜੋ ਲੋਕਲ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਵੀ ਜਿਹਨੂੰ ਜੋ ਧੱਕੇ ਨਾਲ ਇੱਥੇ ਫਸਾਇਆ ਗਿਆ ਏ।